ਬਠਿੰਡਾ ਦੇ ਅਜੀਤ ਰੋੜ ਤੇ ਇੱਕ ਪੀਜੀ ਵਿੱਚ ਬੈਠ ਕੇ ਪਹਿਲਾਂ ਦੋਸਤਾਂ ਆ ਇਕੱਠੇ ਹੋ ਕੇ ਪੀਤੀ ਦਾਰੂ ਕਿਸੇ ਗੱਲ ਨੂੰ ਲੈ ਕੇ ਹੋਈ ਤੂੰ ਤੂੰ ਮੈਂ ਮੈਂ ਅਤੇ ਉਸ ਤੋਂ ਬਾਅਦ ਆਪਣੇ ਹੀ ਦੋਸਤਾਂ ਦਾ ਤੇਜ਼ ਤਰ੍ਹਾਂ ਹਥਿਆਰਾਂ ਦੇ ਨਾਲ ਕੀਤਾ ਕਤਲ ਹੁਣ ਥਾਣਾ ਸਿਵਲੈਂਡ ਵਿਖੇ ਮਾਮਲਾ ਦਰਜ ਕਰਕੇ ਤਿੰਨ ਨੂੰ ਕੀਤਾ ਗਿਆ ਗ੍ਰਿਫਤਾਰ ਮਾਮਲਾ ਬੀਤੀ ਕੱਲ ਬਠਿੰਡਾ ਦੇ ਥਾਣਾ ਸਿਵਲੈਂਡ ਦੇ ਨੇੜੇ ਹੋਈ ਕਤਲ ਦਾ ਇੱਕ ਨੌਜਵਾਨ ਦਾ ਕਤਲ ਹੋ ਗਿਆ ਸੀ ਅੱਜ ਡੀਐਸਪੀ ਸਿਟੀ 1 ਸਰਜੀ ਸਿੰਘ ਬਰਾੜ ਵੱਲੋਂ ਪ੍ਰੈਸ ਕਾਨਫਰੰਸ ਕਰਦੇ ਕਿ ਦੱਸਿਆ ਕਿ ਇਹ ਵਿਅਕਤੀ ਸਾਰੇ ਆਪਸ ਵਿੱਚ ਦੋਸਤ ਸਨ ਅਤੇ ਇਹਨਾਂ ਵੱਲੋਂ ਬਠਿੰਡਾ ਦੇ ਅਜੀਤ ਰੋਡ ਤੇ ਇੱਕ ਪੀਜੀ ਦੇ ਵਿੱਚ ਬੈਠ ਕੇ ਪਹਿਲਾਂ ਇਕੱਠਿਆਂ ਹੀ दारू ਪੀਤੀ ਕਿਸੇ ਗੱਲ ਨੂੰ ਲੈ ਕੇ ਤੁੰਤੂ ਮਮੇ ਹੋ ਜਾਂਦੀ ਹੈ ਅਤੇ ਉਸ ਤੋਂ ਬਾਅਦ ਇਹ ਦਾਦੀ ਪੁੱਤੀ ਪਾਰਕ ਦੇ ਨੇੜੇ ਆਉਂਦੇ ਹਨ ਤੇ ਉੱਥੇ ਇਹਨਾਂ ਦੇ ਆਸ ਵਿੱਚ ਜਦੋਂ ਜ਼ਿਆਦਾ ਤੁੰਤੂ ਮਮੇ ਹੋਈ ਹੁੰਦੀ ਹੈ ਤਾਂ ਇਹਨਾਂ ਵੱਲੋਂ 23 ਤਰ੍ਹਾਂ ਹਥਿਆਰ ਦੇ ਨਾਲ ਇੱਕ ਨੌਜਵਾਨ ਦੇ ਸੱਟਾਂ ਮਾਰ ਗਿਆ ਜਾਂਦੀ ਹੈ ਜਿੱਥੇ ਬਠਿੰਡਾ ਦੇ ਸਿਵਲ ਹਸਪਤਲ ਵਿੱਚ ਕੇ ਜਾ ਕੇ ਉਸ ਨੌਜਵਾਨ ਵੱਲੋਂ ਆਪਣਾ ਦਮ ਤੋੜ ਦਿੱਤਾ ਜਾਂਦਾ ਹੈ ਜਿਸ ਨੂੰ ਲੈ ਕੇ ਇਹਨਾਂ ਵੱਲੋਂ ਥਾਣਾ ਸਿਵਲ ਲੈਨ ਵਿਖੇ ਮਾਮਲਾ ਦਰਜ ਕੀਤਾ ਗਿਆ ਅਤੇ ਮਾਮਲਾ ਦਰਜ ਕਰਨ ਤੋਂ ਬਾਅਦ ਇਹਨਾਂ ਵੱਲੋਂ ਥਾਣਾ ਸਿਵਲ ਲੈਨ ਦੀ ਇੱਕ ਟੀਮ ਬਣਾਈ ਗਈ ਤੇ ਨਾਲ ਸੀਆਈਏ ਵੱਲੋਂ ਤਿੰਨ ਵਿਅਕਤੀਆਂ ਜਿਹੜੇ ਇਹਨਾਂ ਦੇ ਦੋਸਤ ਹੀ ਸਨ ਇਹਨਾਂ ਨੂੰ ਇਹਨਾਂ ਵੱਲੋਂ ਗਰਤਰ ਕਿਹਾ ਉਹਨਾਂ ਨੇ ਕਿਹਾ ਕਿ ਇਸ ਮਾਮਲੇ ਦੀ ਉਹਨਾਂ ਬਲੌਡ ਗਾਇਦ ਦੇ ਨਾਲ ਕਜਾਜ ਕੀਤੀ ਜਾ ਰਹੀ ਹੈ ਅੱਜ ਇਹਨਾਂ ਨੂੰ ਮਾਂਜੋਗ ਅਦਾਲਤ ਵਿੱਚ ਪੇਸ਼ ਕਰਕੇ ਇਹਨਾਂ ਦਾ ਰਮਾਣਾ ਆਸਰ ਕੀਤਾ ਜਾਵੇਗਾ ਤੇ ਹੋਰ ਵੀਟਿੰਗ ਆਈ ਤੇ ਨੰਨੇਵਲੋ ਪੁਸ਼ਕਸ਼ ਕੀਤੀ ਜਾਵੇਗੀ ਆ ਉਸ ਨੂੰ ਸੁਣਾਉਣਿਆ ਇਸ ਸਬੰਧੀ ਕੀ ਕਹਿੰਦਾ ਨਹੀਂ ਬੀਐਸਪੀ ਸਿਟੀ 2 ਸਰਵਿਸਿੰਗ ਬਰਾਡਾ ਥਾਣਾ ਸਿਵਲ ਲਾਈਨ ਵਿਖੇ ਇਤਲਾਹ ਮਿਲੀ ਸੀਗੀ ਕਿ ਇੱਕ ਕੁਝ ਦੋਸਤ ਸੀਗੇ ਜਿਹੜੇ ਅਜੀਤ ਰੋਡ ਤੇ ਇਕੱਠੇ ਹੋਏ ਸੀਗੇ ਉਹਨਾਂ ਦੀ ਆਪਸੀ ਕੋਈ ਕਹਾਣੀ ਹੋਣੀ ਹੋ ਗਈ ਸੀ ਜਿਸ ਵਜ੍ਹਾ ਕਰਕੇ ਉਹਨਾਂ ਦੀ ਲੜਾਈ ਹੋ ਗਈ ਸੀ ਤੇ ਉਸ ਲੜਾਈ 'ਚ ਇੱਕ ਜਿਹੜਾ ਨੌਜਵਾਨ ਅਮਰੋਦ ਸਿੰਘ ਆ ਉਸ ਲੜਾਈ ਦੇ ਸੱਟਾ ਲੱਗਨ ਕਾਰਨ ਉਸ ਦੀ ਮੌਤ ਹੋ ਗਈ ਸੀ ਜਿਸ ਤੇ ਤੁਰੰਤ ਕਾਰਵਾਈ ਕਰਦੇ ਹੋਏ ਥਾਣਾ ਸਿਵਲ ਲਾਈਨ ਵਿਖੇ ਮੁਕੱਦਮਾ ਦਰਜ ਕਰਕੇ ਸਾਡੇ ਐਸਐਸਪੀ ਮੈਡਮ ਅਮੀਤ ਕੌਂਟਲ ਆਈਪੀਐਸ ਐਸਪੀ ਸਿਟੀ ਨਰਿੰਦਰ ਸਰ ਇਹਨਾਂ ਦੀ ਓਵਰਆਲ ਸੁਪਰਵੀਜ਼ਨ ਅੰਡਰ ਅਸੀਂ ਵੱਖ-ਵੱਖ ਟੀਮਾਂ ਬਣਾਈਆਂ ਜਿਦੇ ਵਿੱਚ ਅਸੀਂ ਐਸਐਚ ਇੱਕ ਵੱਖਰੀ ਟੀਮ ਬਣਾਈ ਇੰਚਾਰ ਸੀਆਈਏ ਕੁਲਦੀਪ ਇਹਨਾਂ ਦੀ ਇੱਕ ਵੱਖਰੀ ਟੀਮ ਬਣਾਈ ਵੱਖ-ਵੱਖ ਟੀਮਾਂ ਬਣਾ ਕੇ ਅਸੀਂ ਦੋਸ਼ੀਆਂ ਦੀ ਜਿਹੜੀ ਇਹ ਘਾਲ ਆ ਸਟਾਰਟ ਕਰਦੀ ਇਹਦੇ ਵਿੱਚ ਅਸੀਂ ਕਾਫੀ ਟੈਕਨੀਕਲ ਐਨਾਲਿਸਿਸ ਕੀਤਾ ਹੋਰ ਵੀ ਸਿਕਰਟ ਸੋਰਸਸ ਤੋਂ ਸਾਰਾ ਕੰਮ ਕਰਦੇ ਹੋਏ ਉਸ ਸਮੇਂ ਸਿਵਲ ਲਾਈਨ ਦੀ ਟੀਮ ਨੂੰ ਤੇ ਸੀਆਈਏ ਦੀ ਟੀਮ ਨੂੰ ਵੱਡੀ ਸਫਲਤਾ ਮਿਲੀ ਜਦੋਂ ਅਸੀਂ ਇਸ ਦੇ ਵਾਰਦਤ ਕਰਨ ਵਾਲੇ ਤਿੰਨੋਂ ਦੋਸ਼ੀ ਸੀ ਇਸ ਨੂੰ ਗ੍ਰਿਫਤਾਰ ਕਰ ਲਿਆ ਜੀ ਇਹਨਾਂ ਵਿੱਚੋਂ ਇੱਕ ਦੋਸ਼ੀ ਦਾ ਨਾਮ ਹੈਗਾ ਜੀ ਸ਼ਾਹਬਾਜ਼ ਸਿੰਘ ਇਕਰਾ ਨਾਮ ਹੈਗਾ ਅਮਰਿਤਪਾਲ ਤੇ ਤੀਜਾ ਹੈਗਾ ਖੁਸ਼ਪ੍ਰੀਤ ਖੁਸ਼ ਹੈ ਇਹਦੀ ਵਜ੍ਹਾ ਇਹ ਸੀਗੀ ਕਿ ਇਹ ਆਪਸ ਜਿੰਨੇ ਵੀ ਮੁੰਡੇ ਸੀ 10-12 ਜਾਣੇ ਆਪਸ ਇਕੱਠੇ ਹੋਏ ਸੀ ਜਿਹੜੇ ਦੋਸਤ ਸੀਗੇ ਇੱਕ ਦੂਜੇ ਨੂੰ ਜਾਣਦੇ ਸੀਗੇ ਕੋਈ ਸਕੂਲ 'ਚ ਪੜ੍ਹਦੇ ਸੀ ਕੋਈ ਕਾਲਜ 'ਚ ਪੜ੍ਹਦੇ ਸੀ ਸਾਦੇ ਇੱਕ ਦੂਜੇ ਨੂੰ ਅੱਗੇ ਦੀ ਅੱਗੇ ਜਾਣਦੇ ਸੀਗੇ ਤੇ ਉਸ ਦਿਨ ਇੱਥੇ ਇਹਨਾਂ 'ਚੋਂ ਇੱਕ ਦੋਸਤ ਦਾ ਪੀਜੀ ਸੀਗਾ ਜੀ ਅਜੀਤ ਰੋਡ ਤੇ ਜਿੱਥੇ ਇਹਨਾਂ ਨੇ ਇਕੱਠੇ ਹੋ ਕੇ ਉੱਥੇ ਡ੍ਰਿੰਕ ਕੀਤੀ ਉੱਥੇ ਡ੍ਰਿੰਕ ਕਰਕੇ ਇਹਨਾਂ ਦੀ ਕੋਈ ਆਪਸੀ ਮਾੜੀ-ਮੋਟੀ ਕਹਾਣੀ ਸੁਣੀ ਹੋ ਗਈ ਜਿਸ ਵਜ੍ਹਾ ਕਰਕੇ ਉੱਥੋਂ ਤਿੰਨ-ਚਾਰ ਜਾਣੇ ਸੀ ਜਿਹੜੇ ਉੱਠ ਕੇ ਉੱ ਪਰ ਬਟ ਫਿਰ ਵੀ ਇਹਨਾਂ ਦੀ ਫੋਨ ਤੇ ਆਪਸੀ ਵਾਰਤਾਲਾਪ ਹੁੰਦਾ ਰਿਹਾ ਬਟ ਫਿਰ ਉੱਥੇ ਹੀ ਇਦਾਂ ਹੀ ਇਹਨਾਂ ਦੀ ਬਹਿਸਬਾਜ਼ੀ ਹੋ ਗਈ ਤੇ ਜਿਹੜੇ ਇਹਨਾਂ ਦੇ ਕੁਝ ਦੋਸਤ ਸੀ ਜਿਹੜੇ ਉੱਥੇ ਪੀਜੀ ਚ ਬੈਠੇ ਸੀ ਉਹ ਫਿਰ ਉੱਥੇ ਮੌਕੇ ਤੇ ਆਏ ਜਿੱਥੇ ਇਹਨਾਂ ਦੀ ਲੜਾਈ ਹੁੰਦੀ ਹੈ ਲੜਾਈ ਦਰਾਰ ਫਿਰ ਅਬਰੋਹ ਸਿੰਘ ਦੇ ਸੱਟਾ ਲੱਗ ਗਿਆ ਸੱਟਾ ਲੱਗਨ ਕਰਕੇ ਉਹਦੀ ਮੌਤ ਹੋ ਜਾ। ਸੱਟਾ ਕਦੋਂ ਬਣ ਗਿਆ ਸਾਰੇ ਨੌਜਵਾਨ ਪਟਿੰਡੇ ਦੇ ਰਹਿਣ ਵਾਲੇ ਕਿ ਇਹ ਜਿਹੜੇ ਤਾਂ ਦੋਸ ਸੀਗੇ ਜੀ ਸਾਰੇ ਇਹ ਤਕਰੀਬਨ ਪਟੰਡਾ ਤੇ ਮੁਕਸਰ ਜ਼ਿਲ੍ਹਾ ਦੇ ਵੱਖ-ਵੱਖ ਪਿੰਡਾਂ ਵਿੱਚ ਬਿਲੋਂਗ ਕਰਦੇ ਸੀਗੇ ਜੀ ਇਹ ਬਟ ਕੋਈ ਜਿੱਦਾਂ ਕਿ ਇੱਥੇ ਗਾਈਲਾਈਟਸ ਤੇ ਤਿਆਰੀ ਕਰਦਾ ਸੀਗਾ ਕੋਈ ਕਿਸੇ ਸਕੂਲ ਕਾਲਜ ਪੜ੍ਹਦਾ ਸੀ ਇਦਾਂ ਹਮੋ ਮਰੀ ਸੀਗੇ ਤੁਸੀਂ ਆਪਾਂ ਕਹਿ ਸਕਦੇ ਹੋ ਕਿ 18 ਤੋਂ 22-23 ਸਾਲ ਦੇ ਵਿੱਚ ਵਿੱਚ ਸਾਰੇ ਨੌਜਵਾਨ ਸੀਗੇ ਜੀ ਸੱਤਾ ਕਹਿੰਦੇ ਨਾ ਮਰਦੀ ਸੱਟਾਂ ਇਹਨਾਂ ਨੇ ਜੋ ਸਾਨੂੰ ਉਹਨਾਂ ਦੇ ਮਰਨ ਵਾਲਾ ਜੋ ਲੜਕਾ ਹੈਗਾ ਜਾਂ ਹੋਰ ਸਾਨੂੰ ਆਸ-ਪਾਸਿਓਂ ਜਾਂ ਮੌਕੇ ਤੇ ਲੜਕੇ ਸੀ ਜਿਉਂ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਇਹਨਾਂ ਕੋਲੇ ਕਾਪਾ ਸੀਗਾ ਜਿਸ ਦਾ ਇਸਤੇਮਾਲ ਕਰਦੇ ਹੋਏ ਇਹਨਾਂ ਨੇ ਅਬਰੋਜ ਦੇ ਸੱਟਾਂ ਮਾਰੀਆਂ ਸੀਗੀਆਂ ਤੇ ਸੱਟਾਂ ਲੱਗਣ ਕਰਕੇ ਉਹਦੀ ਮੌਤ ਹੋ ਗਈ। ਵਜਾ ਇਹਦੇ ਵਿੱਚ ਆਪਾਂ ਇਹ ਕਹਿ ਸਕਦੇ ਆ ਕੋਈ ਪੁਰਾਣੀ ਰੰਜਿਸ਼ ਸੀ ਦੋਸਤ ਸੀਗੇ ਸ਼ਰਾਬ ਪੀ ਰਹੇ ਸੀ ਉੱਥੇ ਬਹਿਸ-ਬਾਜੀ ਹੋ ਗਈ। ਬਸ ਆਪੇ ਕਹਿੰਦੇ ਨੇ ਸ਼ਰਾਬ ਦੇ ਨਸ਼ੇ ਦੇ ਵਿੱਚ ਬਹੁਤ ਜ਼ਿਆਦਾ ਅਗਰੈਸਿਵ ਹੋ ਗਏ ਅਗਰੈਸਿਵ ਹੋ ਕੇ ਫਿਰ ਇੰਨਾ ਨੇ ਉਹਦੇ ਅਮਰੋਜ ਤੇ ਸੱਟਾਂ ਮਾਰੀਆਂ ਜਿਸ ਦੀ ਉਹ ਤਾਬਨਾ ਚੱਲਦੇ ਹੋਏ ਉਸ ਦੀ ਮੌਤ ਹੋ ਗਈ। ਜੀ ਐਸ ਐਸ ਸਰ ਤੁਸੀਂ ਉਹਨਾਂ ਕੀ ਹੈਕਰ ਦੀ ਬੇਸਬਾਦੀ। ਇਹ ਗੱਲ ਹੈ ਕਿ ਡਿਸਟ੍ਰਿਕਟ ਅਰ ਦੀ ਬੇਸਬਾਦੀ ਉਹਨੇ ਜਦੋਂ ਮਾਰਨਾ ਪਿਆ। ਦੇਖੋ ਉਹਦੇ ਵਿੱਚ ਕੀ ਸੀਗਾ ਕਿ ਜੋ ਸਾਨੂੰ ਪ੍ਰੀਲਿਮਿਨਰੀ ਹੈ ਜੇ ਇਨਵੈਸਟੀਗੇਸ਼ਨ ਚ ਜੋ ਚੀਜ਼ਾਂ ਸਾਹਮਣੇ ਆਈਆਂ ਇਹ ਸਾਹਮਣੇ ਇਹ ਆਇਆ ਵੀ ਜੇ ਜਦੋਂ ਅਜੀਤ ਰੂੜ ਜਿਹੜਾ ਇਹਨਾਂ ਦਾ ਪੀਜੀਸੀ ਜਦੋਂ ਉਸ ਕਮਰੇ ਦੇ ਵਿੱਚ ਬੈਠੇ ਇਹ ਡਰਿੰਕ ਕਰ ਰਹੇ ਸੀਗੇ ਤਾਂ ਉਹਨਾਂ ਵਿੱਚੋਂ ਇੱਕ ਦੋਸਤ ਨੇ ਕੋ ਤਾਂ ਇਹਨਾਂ ਦਾ ਇਹ ਕਹਿਣਾ ਸੀਗਾ ਵੀ ਜਿੱਦਾਂ ਕਿ ਉਹ ਫੁਗਰੇ ਟਾਈਪ ਆ ਜੀ ਅਸੀਂ ਉੱਥੋਂ ਉੱਠ ਕੇ ਆ ਗਏ ਤੇ ਉਹਨਾਂ ਜੋ ਇੱਕ ਦੋਸਤ ਨੂੰ ਨਰਾਜ਼ ਹੋ ਗਿਆ ਵੀ ਤੁਸੀਂ ਮੇਰੀ ਬੇਇੱਜ਼ਤੀ ਕਰਤੀ ਜੀ ਮੈਂ ਆਪਣਾ ਦੋਸਤ ਬੁਲਾਏ ਸੀ ਤੁਸੀਂ ਉੱਥੇ ਬੈਠੇ ਨਹੀਂ ਇਹ ਬੈਠੇ ਨਹੀਂ ਬਸ ਇਹੋ ਜਿਹੀਆਂ ਗੱਲਾਂ ਸੀ ਮੈਂ ਤੇ ਜਿਸ ਤੋਂ ਇਹਨਾਂ ਦੀ ਲੜਾਈ ਹੋਈ ਤੇ ਲੜਾਈ ਤੋਂ ਬਾਅਦ ਇਹ ਵਾਰਦਾਤ ਪੰਜਾਬ ਦੀ ਬਰਦਾਈ ਹੋ ਗਈ ਜੀ ਹਾਂਜੀ ਬਰਦਾਈ ਹੋ ਗਈ ਆ ਹਾਂਜੀ ਇਹਦੇ ਵਿੱਚ ਅਸੀਂ ਜੋ ਤਿੰਨ ਦੋਸ਼ੀ ਸੀ ਜਿਹੜਾ ਮਰਨ ਵਾਲਾ ਲੜਕਾ ਸੀ ਉਹਨਾਂ ਦੇ ਪਿਤਾ ਜੀ ਨੇ ਸਾਨੂੰ ਬਿਆਨ ਦਿਖਾਇਆ ਸੀ ਉਹਦੇ ਵਿੱਚ ਤਿੰਨ ਦੋਸ਼ੀ ਬਾਇ ਨੇਮ ਸੀਗੇ ਜੀ ਜੋ ਤਿੰਨੋਂ ਦੋਸ਼ੀ ਅਸੀਂ ਗ੍ਰਿਫਤਾਰ ਕਰ ਲਏ ਸਰ ਮੈਂ ਜਿਹੜਾ ਗੱਲ ਕਰ ਕੋਈ ਨੀ ਕਰਦਾ ਲੈ ਦੇਖੋ ਜਿਹੜਾ ਮਰਨ ਵਾਲਾ ਲੜਕਾ ਹੈਗਾ ਜੀ ਅਮਰੋਜ ਹੈ ਉਹਦਾ ਜਿਹੜਾ ਮੇਨ ਦੋਸਤ ਸੀਗਾ ਜੀ ਉਸਦਾ ਨਾਮ ਹੈਗਾ ਸ਼ਾਹਬਾਦ ਸਿੰਘ ਸ਼ਵੀ ਜੋ ਕਿ ਇਹ ਤੋਂ ਜੰਗੀ ਰਾਣਾ ਪਿੰਡ ਦਾ ਹੈ ਤੇ ਇੱਕ ਉਸਦਾ ਹੀ ਕੋਈ ਦੂਰ ਦਾ ਕਜ਼ਨ ਹੈਗਾ ਖੁਸ਼ਪ੍ਰੀਤ ਸਿੰਘ ਉਰ ਕੋਸ਼ਾ ਗਾਜੀ ਇਹਨਾਂ ਨਾਲ ਉਹਦੀ ਜਾਦੀ ਆਉਣ ਉੱਠਣਾ ਬੈਠਣਾ ਸੀਗਾ ਇਹ ਆਇਆ ਵੀ ਜੋ ਸ਼ਾਹਬਾਸ਼ ਸ਼ਵੀਆ ਕੋ ਉਨੇ ਹੀ ਆਪਸੀ ਨਾਲ ਤਾਲਮਿਲ ਹੋਇਆ ਸੀ ਉਹਨੇ ਆਖਿਆ ਸੀ ਚਲ ਆਪਾਂ ਉੱਥੇ ਪੀਜੀ ਹੈਗਾ ਤੁਸੀਂ ਆ ਜਿਓ ਆਪਾਂ ਬੈਠ ਕੇ ਇੰਜੋਏ ਕਰਾਂਗੇ ਤੇ ਜਿੱਥੇ ਕੰਮ ਵਾਦਾ ਵਾਦਾ ਇਸ ਲੈਵਲ ਤੱਕ ਆ ਗਿਆ ਮਹਾਰਾਜ ਜਿਹੜੇ ਬਾਅਦ ਚ ਬੁਲਾਏ ਸੀ ਉਹਨਾਂ ਮਹਾਰਾਜ ਜਿਹੜੇ ਪਹਿਲਾ ਸੀ ਉਹ ਮਹਾਰਾਜ ਨੀ ਜੀ ਇਹ ਜਦੋਂ ਇਕੱਠੇ ਹੋਏ ਸੀ ਕੋਈ ਆ ਜਾਂਦਾ ਸੀ ਚੱਲ ਜਾਂਦਾ ਸੀ ਜਿਹੜੇ ਜਦੋਂ ਲੜਾਈ ਹੋਈ ਉਹਦੇ ਵਿੱਚ ਜਿਹੜੇ ਮੇਨ ਦੋਸ਼ੀ ਸੀ ਉਹ ਖੁਸ਼ਪ੍ਰੀਤ ਸਿੰਘ ਖੁਸ਼ੀਆ ਅਮਰਤਪਾਲ ਤੇ ਆਪਣਾ ਜਿਹੜਾ ਆ ਸ਼ਾਹਬਾ ਸਿੰਘ ਉਹ ਸ਼ਵ ਸੀ ਇਹਨਾਂ ਵੱਲੋਂ ਹੀ ਵਾਰਦਾ ਹਥਿਆਰ ਦਾ ਵਰਤਿਆ ਗਿਆ ਸੀ ਇਹੀ ਉਹਦੇ ਮੇਨ ਦੋਸ਼ੀ ਇਹ ਤਕਰੀਬਨ ਜੋ ਮਡਲੀ ਤਫਤੀਸ਼ ਹੋਂ ਤੱਕ ਸਾਹਮਣੇ ਆਇਆ ਹੈਗਾ ਕਿ ਜਿਹੜਾ ਇਹਨਾਂ ਦੇ ਪਰਿਵਾਰਕ ਮੈਂਬਰ ਨੇ ਜੀ ਉਹ ਮੈਜੋਰਿਟੀ ਆਫ ਦੀ ਫੈਮਿਲੀ ਸੋ ਜਿਹੜੀਆਂ ਉਹ ਖੇਤੀਬਾੜੀ ਨਾਲ ਸੰਬੰਧਤ ਹੈਗੀਆਂ ਨੇ ਬਾਕੀ ਕਿਸੇ ਇੱਕ ਦੋ ਹੋਰ ਵੀ ਫੈਮਿਲੀ ਸੋ ਉਹਨਾਂ ਦਾ ਵੀ ਆਪਣਾ ਪ੍ਰਾਈਵੇਟ ਹੈਗਾ ਤਾਂ ਪਰਿਵਾਰ ਸਾਰੇ ਇਸ ਕੰਮ ਕਰਨਾ ਸੀ ਮੁੰਡਿਆਂ ਦੀ ਉਮਰ ਛੋਟੀ ਸੀ ਕੋਈ ਹਾਈ ਲੈਵਲ ਦੀ ਤਿਆਰੀ ਸੀ ਕੋਈ ਸਕੂਲ ਕਾਲਜ ਸੀਗਾ ਤਾਂ ਇਹਦਾ ਸੈਂਟਰ ਦੇ ਵੀ ਸਰ ਇਨਵੋਲਵਮੈਂਟ ਹੈ ਕਿ ਇਸ ਸਾਡੀ ਜੀ ਇਨਵੈਸਟੀਗੇਸ਼ਨ ਅਜੇ ਚੱਲ ਰਹੀ ਹੈ ਜੀ ਦੋਸ਼ੀ ਅਸੀਂ ਗ੍ਰਿਫਤਾਰ ਕਰ ਲਿਆ ਇਹਨਾਂ ਨੂੰ ਅੱਜ ਅਸੀਂ ਮਾਨਯੋਗ ਜੱਜ ਸਾਹਿਬ ਦੇ ਪੇਸ਼ ਕਰਕੇ ਇਹਨਾਂ ਦਾ ਰਿਵਾਰਡ ਹਾਸਲ ਕਰਾਂਗੇ ਜੀ ਤੇ ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਇਹ ਬਿਲਕੁਲ ਕਲੀਅਰ ਕਰਾਂਗੇ ਇਹ ਤਾਂ ਹਜੇ ਮੁੱਢਲੀ ਪੜਤਾਲ ਚ ਚੀਜ਼ਾਂ ਸਾਹਮਣੇ ਆਈਆਂ ਫਿਰ ਵੀ ਇਹਨੂੰ ਅਸੀਂ ਢੰਗਾਈ ਨਾਲ ਤਫ਼ਤੀਸ਼ ਕਰਕੇ ਕੋਈ ਹੋਰ ਮੋਟਿਵ ਨਾ ਹੋਵੇ ਜਾਂ ਹੋਰ ਗੱਲਬਾਤ ਨਾ ਹੋਵੇ ਜਾਂ ਕਿਤੇ ਹੋਰ ਦੀ ਇਨਵੋਲਵਮੈਂਟ ਨਾ ਹੋਵੇ ਜਿਸ ਹੋਰ ਕਿਸੇ ਵੀ ਅਗਰ ਇਸ ਵਿਅਕਤੀ ਦੀ ਇਸ ਮਕਦਮੇ ਦੇ ਵਿੱਚ ਇਨਵੋਲਵਮੈਂਟ ਸਾਹਮਣੇ ਆਉਂਦੀ ਹੈ ਤਾਂ ਬੰਦੀ ਕਾਰਵਾਈ ਅਮਲ ਉਜਲਾ ਸਕਦਾ ਹੈ ਤੇ ਸਾਰਾ ਰੱਖਿਆ ਰਹੇਗਾ ਨਿਕਲ ਕੇ ਫੋਟੋ ਜੀ ਆਲਰੇਡੀ ਪਹਿਲਾਂ ਰੱਖੇ ਹੋਏ ਸੀ ਨਾਲ ਹੀ ਰੱਖਦੇ ਸੀ ਇਹ ਤਨ ਤੌਰ ਤੇ ਜਨਮ ਇਹ ਦੇਖੋ ਹੁਣ ਤੱਕ ਦੀ ਜੋ ਤਫ਼ਤੀਸ਼ ਤੇ ਇਹੀ ਸਾਹਮਣੇ ਆਇਆ ਹੈਗਾ ਕਿ ਜਿੱਥੇ ਪੀਜੀ ਚ ਰਹਿੰਦੇ ਸੀਗੇ ਉੱਥੇ ਹੀ ਇਹਨਾਂ ਕੋਲੇ ਜਿੱਦਾਂ ਕ ਉਹ ਸੀਗਾ ਬਾਕੀ ਇਹ ਇਨਵੈਸਟੀਗੇਸ਼ਨ ਦਾ ਅਸੀਂ ਹੁਣ ਸਾਡੇ ਵੈਪਨ ਵੀ ਰਿਕਵਰ ਕਰਾਵਾਂਗੇ ਵੈਪਨ ਦਾ ਸੋਰਸ ਹੈ ਕਿੱਥੋਂ ਲੈ ਕੇ ਆਏ ਸੀ ਕਿਉਂ ਰੱਖੇ ਹੋਏ ਸੀਗੇ ਇਹ ਚੀਜ਼ਾਂ ਅਸੀਂ ਡੂਰਿੰਗ ਇਨਵੈਸਟੀਗੇਸ਼ਨ ਦੂਰ ਤੋਂ ਕਿ ਹੋਰ ਵੀ ਚੈਕਿੰਗ ਹੋਗੀ ਪੀਐਨ ਚ ਲੱਗਦਾ ਹੈ ਇਹਦੇ ਗਲਤ ਬੰਦੇ ਵੀ ਜਾਣਦੇ ਆ ਉਦੋਂ ਜਿਹੜਾ ਆਪ ਨੂੰ ਸ਼ਰਾਬ ਦੇਦੇ ਉਸਤੇ ਉਹੀ ਇਸ ਤਰ੍ਹਾਂ ਪੀਜੀਆ ਦੇ ਕੁਝ ਦਸਤੀ ਕੀਤੀ ਜਾਊਗੀ ਦੇਖੋ ਸਾਡੇ মিডিਆ ਰਾਹੀਂ ਆ ਜਿਹੜੇ ਵੀ ਪੀਜੀ ਓਨਰਸ ਨੇ ਉਹਨਾਂ ਨੂੰ ਇਹੀ ਅਪੀਲ ਹੈ ਕਿ ਹੁਣ ਡੀਸੀ ਸਾਹਿਬ ਦੇ ਆਰਡਰਸ ਵੀ ਹੈਗੇ ਨੇ ਕਿ ਜਿਹੜੇ ਵੀ ਜਿਨ੍ਹਾਂ ਨੂੰ ਵੀ ਆਪਾਂ ਕਿਰਾਏ ਤੇ ਕਮਰਾ ਵਗੈਰਾ ਦਿੰਨੇ ਹੈਗੇ ਆ ਜਾਂ ਹੋਰ ਹੈਗਾ ਉਹਨਾਂ ਦੀ ਪੁਲਿਸ ਵੈਰੀਫਿਕੇਸ਼ਨ ਜ਼ਰੂਰ ਕਰਵਾਈ ਜਾਵੇ ਤਾਂ ਅਸੀਂ ਇਹਦੀ ਇੱਕ ਸਪੈਸ਼ਲ ਡਰਾਈਵ ਵੀ ਚਲਾਵਾਂਗੇ ਤੇ ਅਗਰ ਜਿਨ੍ਹਾਂ ਵੱਲੋਂ ਪੁਲਿਸ ਵੈਰੀਫਿਕੇਸ਼ਨ ਨਹੀਂ ਕਰਵਾਈ ਹੋਊਗੀ ਜੋ ਵੀ ਕਾਨੂੰਨੀ ਕਾਰਵਾਈ ਹੈਗੀ ਫਿਰ ਅਸੀਂ ਅਮਲ ਵਿੱਚ ਲਿਆਵਾਂਗੇ ਇਸੇ ਸਵਾਲ ਨਾਲ ਰਿਲੇਟਡ ਹੈ ਕਿ ਪਹਿਲਾਂ ਕੋਈ ਇਹ ਨਹੀਂ ਕਰ ਲੈ ਕਿ ਹਥਿਆਰ ਪਹਿਲਾਂ ਲੱਗੇ ਰੱਖਣੇ ਸੀ ਪਹਿਲਾਂ ਅਸੀਂ ਅਸੀਂ ਇਹ ਕਿ ਬੁਲਾ ਦਿੱ ਇਹ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ ਜੀ ਜੋ ਬਟ ਮੁੱਢਲੀ ਤਫ਼ਤੀਸ਼ ਜੋ ਸਾਹਮਣੇ ਆਇਆ ਹੈਗਾ ਕਿਉਂਕਿ ਦੋਸੀ ਇਹਨਾਂ ਨੇ ਘੁੰਮਣ ਜਾਣਾ ਸੀ ਇਹਨਾਂ ਨਹੀਂ ਕਿਤੇ ਪ੍ਰੋਗਰਾਮ ਬਣਾਇਆ ਉਹ ਕਹਿੰਦੇ ਚਲੋ ਆਪਾਂ ਬਠਿੰਡੇ ਇਕੱਠੇ ਹੋ ਜਾਨੇ ਆ ਬਟ ਜਿਹੜਾ ਇਹ ਪੁਆਇੰਟ ਆ ਸੀ ਡਿਊਰਿੰਗ ਇਨਵੈਸਟੀਗੇਸ਼ਨ ਜ਼ਰੂਰ ਕਲੀਅਰ ਕਰਾਂਗੇ ਕੋਈ ਪ੍ਰੀਪਲਾਨ ਸੀ ਜਾਂ ਮੌਕੇ ਤੇ ਹੋਇਆ ਬਟ ਮੁੱਢਲੀ ਤਫ਼ਤੀਸ਼ ਜੋ ਸਾਹਮਣੇ ਆਇਆ ਹੈ ਉਹ ਮੈਂ ਤੁਹਾਨੂੰ ਦੱਸਦਾ ਇਹਨਾਂ ਵਿੱਚੋਂ ਜੀ ਇੱਕ ਜਿਹੜਾ ਲੜਕਾ ਹੈਗਾ ਖੁਸ਼ਪ੍ਰੀਤ ਸਿੰਘ ਖੁਸ਼ ਹੈਗਾ ਜੀ ਉਹਦੇ ਤੇ ਇੱਕ ਤਾਂ ਪਹਿਲਾ ਮੁਕੱਦਮਾ ਦਰਜ ਹੈਗਾ ਜੀ ਥਾਣਾ ਕੋਟਸੱਤਾ ਦਾ ਇੱਕ ਇੱਕ ਸਾਡੇ ਹੋਰ ਵੀ ਮੈਟਰ ਸੀਗਾ ਜੀ ਇੱਥੇ ਸਿਵਲ ਲਾਈਨ ਦੇ ਵਿੱਚ ਪਹਿਲਾਂ ਵੀ ਕੁਝ ਦਿਨ ਪਹਿਲਾਂ ਵੀ ਇੱਕ ਲੜਾਈ ਹੋਈ ਸੀ ਜਿੱਤੇ ਵੀ 307 ਦਾ ਮੁਕੱਦਮਾ ਅਸੀਂ ਉਦੋਂ 109 ਪੀਐਨਰਸ ਤੇ ਦਰਜ ਕੀਤਾ ਸੀਗਾ ਉਦੋਂ ਉਸ ਮੁਕੱਦਮੇ ਵਿੱਚ ਵੀ ਇਹਦੀ ਇਹਦੀ ਇਨਵੋਲਵਮੈਂਟ ਸੀਗੀ ਜੋ ਤੇ ਅਸੀਂ ਹੁਣ ਉਸ ਮੁਕੱਦਮੇ ਵਿੱਚ ਵੀ ਇਹਦੀ ਗ੍ਰਿਫਤਾਰੀ ਪਾਵਾ ਕੀਤੀ